ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਮੈਂ ਤੁਹਾਡਾ ਆਪਣਾ Gurbhai ਭਲਾਈਆਣਾ ਅੱਜ ਨਵੇਂ ਟੌਪਿਕ ਦੇ ਨਾਲ ਹਾਜ਼ਰ ਹੋਏ ਹਾਂ, ਗੁਰੂ ਅਮਰਦਾਸ ਜੀ। ਤਾਂ ਗੁਰੂ ਅਮਰਦਾਸ ਜੀ ਦੇ ਬਾਰੇ 'ਚ ਅੱਜ ਤੁਹਾਡੇ ਨਾਲ ਆਪਾਂ ਗੱਲਬਾਤ ਜੋ ਕਰਾਂਗੇ। ਗੁਰੂ ਅਮਰਦਾਸ ਜੀ ਦਾ ਜਨਮ ਪੰਜ ਮਈ ਚੌਦਾਂ ਸੌ ਉਨਾਸੀ ਈਸਵੀ ਨੂੰ ਬਾਸਰਕੇ ਅੰਮ੍ਰਿਤਸਰ ਵਿਖੇ ਹੋਇਆ ਸੀ। ਤਾਂ ਉਹਨਾਂ ਦੇ ਪਿਤਾ ਜੀ ਦਾ ਨਾਮ ਸ਼੍ਰੀ ਤੇਜਪਾਨ ਔਰ ਮਾਤਾ ਜੀ ਦਾ ਨਾਮ ਸੁਲੱਖਣੀ ਸੀ। ਵਿਆਹ ਸ਼੍ਰੀ ਦੇਵੀ ਚੰਦ ਬਹਿਲ ਦੀ ਸੁਪੁੱਤਰੀ ਰਾਮ ਕੌਰ ਜੀ ਦੇ ਨਾਲ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਦੇ ਘਰ ਸੰਤਾਨ ਪੈਦਾ ਹੋਈ, ਜਿਨ੍ਹਾਂ ਦੇ ਵਿੱਚੋਂ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਬੀਬੀ ਭਾਨੀ ਅਤੇ ਬੀਬੀ ਦਾਨੀ ਜੀ, ਇਹਨਾਂ ਨੇ ਜਨਮ ਲਿਆ। ਔਰ ਇਸ ਤੋਂ ਬਾਅਦ ਜੋ ਉਹਨਾਂ ਦੇ ਆਪਾਂ ਗੱਲ ਕਰੀਏ ਵੀ ਕਿਹੜਾ ਨਗਰ ਵਸਾਇਆ, ਤਾਂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਨਗਰ ਵਸਾਇਆ ਸੀ। ਗੁਰਾਈ ਕਦੋਂ ਮਿਲੀ ਜਾਂ ਗੱਦੀ ਕਦੋਂ ਮਿਲੀ ਸੀ ਉਹਨਾਂ ਨੂੰ, ਤਾਂ ਉਹ ਮਿਲੀ ਸੀ ਪੰਦਰਾਂ ਸੌ ਬਵੰਜਾ ਈਸਵੀ ਨੂੰ ਖਡੂਰ ਸਾਹਿਬ ਵਿਖੇ। ਪੰਦਰਾਂ ਸੌ ਬਵੰਜਾ ਈਸਵੀ ਨੂੰ ਖਡੂਰ ਸਾਹਿਬ ਦੇ ਵਿੱਚ ਉਹਨਾਂ ਨੂੰ ਗੁਰਿਆਈ ਮਿਲੀ ਸੀ। ਤਾਂ ਉਸ ਸਮੇਂ ਜੋ ਉਹਨਾਂ ਸਮਕਾਲੀ ਸ਼ਾਸਕ ਸੀ ਉਹ ਸੀ ਅਕਬਰ। ਤਾਂ ਇਸ ਦੇ ਵਿੱਚੋਂ ਹੀ ਇੱਕ ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਜਿਹੜਾ ਉਹ ਬਣਦਾ ਹੈ ਕਿ ਬਾਉਲੀ ਸਾਹਿਬ ਦਾ ਨਿਰਮਾਣ ਜਾਂ ਬਾਉਲੀ ਸਾਹਿਬ ਕਦੋਂ ਤਿਆਰ ਕਰਵਾਈ ਗਈ ਸੀ, ਤਾਂ ਇਹ ਪੰਦਰਾਂ ਸੌ ਉਨਾਹਠ ਈਸਵੀ ਨੂੰ ਕਰਵਾਈ ਗਈ ਸੀ। ਸੰਮਤ ਬਣਦੀ ਹੈ ਸੋਲਾਂ ਸੌ ਸੋਲਾਂ। ਤਾਂ ਆਪਾਂ ਗੱਲ ਕਰਦੇ ਹਾਂ ਇਸ ਤੋਂ ਬਾਅਦ ਉਹਨਾਂ ਦੀਆਂ ਪ੍ਰਮੁੱਖ ਬਾਣੀਆਂ ਦੀ। ਪ੍ਰਮੁੱਖ ਬਾਣੀਆਂ ਦੇ ਵਿੱਚ ਆਨੰਦ ਸਾਹਿਬ, ਪੱਟੀ, ਅਸ਼ਟਪਦੀਆਂ, ਸ਼ਬਦ, ਸ਼ਲੋਕ ਅਤੇ ਚਾਰ ਵਾਰਾਂ। ਜੋ ਚਾਰ ਵਾਰਾਂ ਹਨ ਉਹ ਰਾਗ ਗੁਜਰੀ, ਸੂਹੀ, ਰਾਮਕਲੀ ਅਤੇ ਮਾਰੂ ਰਾਗ ਦੇ ਵਿੱਚ ਹਨ। ਸੋ ਸਭ ਤੋਂ ਪ੍ਰਮੁੱਖ ਬਾਣੀ ਹੈ ਜਿਹੜੀ ਉਹ ਆਨੰਦ ਸਾਹਿਬ ਹੈ। ਤਾਂ ਆਨੰਦ ਸਾਹਿਬ ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਨੋਟ ਕਰਨ ਵਾਲੀ ਗੱਲ ਹੈ। ਸੋ ਸਾਰੇ ਹੀ ਸਟੂਡੈਂਟਸ ਨੂੰ ਮੇਰਾ ਮੇਰੀ ਇੱਕ ਬੇਨਤੀ ਹੈ ਕਿ ਮੈਂ ਦੇਖੋ ਹਰ ਇੱਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਕਰਦਾ ਕਿ ਤੁਸੀਂ ਕਿਰਪਾ ਕਰਕੇ ਆਪਣਾ ਇੱਕ ਵੱਖਰਾ ਰਜਿਸਟਰ ਲਾਓ ਔਰ ਉਸ ਦੇ ਉੱਪਰ ਜੋ ਵੀ ਮੇਨ ਪੁਆਇੰਟ ਹੁੰਦੇ ਹਨ ਉਹ ਤੁਸੀਂ ਨੋਟ ਕਰਿਆ ਕਰੋ, ਕਿਉਂਕਿ ਤੁਹਾਡੇ ਸਿਲੇਬਸ ਦੇ ਮੁਤਾਬਕ ਹੀ ਮੈਂ ਵੀਡੀਓ ਲੈ ਕੇ ਹਾਜ਼ਰ ਹੁੰਦਾ ਹਾਂ। ਜੋ ਤੁਹਾਡਾ ਈਟੀਟੀ ਦਾ ਸਿਲੇਬਸ ਹੈ, ਜੋ ਫਸਟ ਪੇਪਰ ਤੁਹਾਡਾ ਪੰਜਾਬੀ ਨਾਲ ਸੰਬੰਧਿਤ ਹੋਣ ਜਾ ਰਿਹਾ ਹੈ, ਉਸ ਦੇ ਬਾਰੇ 'ਚ ਹੀ ਇਹ ਮੈਂ ਤੁਹਾਡਾ ਸਿਲੇਬਸ ਆ ਜਿਹੜਾ ਕਰਵਾ ਰਿਹਾ। ਔਰ ਗੁਰੂ ਅਮਰਦਾਸ ਜੀ ਦੇ ਬਾਰੇ 'ਚ ਅੱਜ ਆਪਣਾ ਟੌਪਿਕ ਹੈ ਜਿਹੜਾ ਚੱਲ ਰਿਹਾ। ਸੋ ਕਿਰਪਾ ਕਰਕੇ ਜੋ ਵੀ ਬੱਚੇ ਇਹ ਵੀਡੀਓ ਨੂੰ ਦੇਖ ਰਹੇ ਹਨ ਤਾਂ ਆਪਣੇ ਕੋਲ ਇੱਕ ਨੋਟਬੁੱਕ, ਇੱਕ ਪੈਨ ਜ਼ਰੂਰ ਰੱਖਿਆ ਕਰੋ ਔਰ ਇਸ ਨੂੰ ਨੋਟ ਕਰਿਆ ਕਰੋ। ਆਪਣੇ ਨੋਟਸ ਆਪਦੇ ਹੱਥੀਂ ਆਪ ਤਿਆਰ ਕਰਿਆ ਕਰੋ। ਇਹ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ ਜਿਹੜੀ ਤੁਹਾਨੂੰ ਦਿੱਤੀ ਜਾ ਰਹੀ ਹੈ। ਆਨੰਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਨੌ ਸੌ ਸਤਾਰਾਂ ਤੋਂ ਨੌ ਸੌ ਬਾਈ ਤੱਕ ਚਾਲੀ ਪੌੜੀਆਂ ਵਿੱਚ ਦਰਜ ਹੈ। ਮੈਂ ਫਿਰ ਦੁਬਾਰਾ ਇਸ ਨੂੰ ਦੱਸ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਨੌ ਸੌ ਸਤਾਰਾਂ ਤੋਂ ਨੌ ਸੌ ਬਾਈ ਤੱਕ ਚਾਲੀ ਪੌੜੀਆਂ ਵਿੱਚ ਦਰਜ ਹੈ ਆਨੰਦ ਸਾਹਿਬ। ਇਸ ਬਾਣੀ ਦੀ ਰਚਨਾ ਜੀਵਨ ਦੇ ਅੰਤਮ ਪੜਾਅ ਤੇ ਕੀਤੀ ਹੈ। ਗੁਰੂ ਜੀ ਨੇ ਇਸ ਬਾਣੀ ਦੀ ਰਚਨਾ ਜੀਵਨ ਦੇ ਅੰਤਮ ਪੜਾਅ ਤੇ ਕੀਤੀ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਗੁਰੂ ਅਰਜਨ ਦੇਵ ਜੀ ਨੂੰ ਦੋਹਤਾ ਬਾਣੀ ਕਾ ਬੋਹਤਾ ਕਿਸ ਨੇ ਕਿਹਾ ਸੀ? ਤਾਂ ਗੁਰੂ ਅਰਜਨ ਦੇਵ ਜੀ ਨੂੰ ਦੋਹਤਾ ਬਾਣੀ ਕਾ ਬੋਹਤਾ, ਗੁਰੂ ਅਰਜਨ ਦੇਵ ਜੀ ਨੂੰ ਦੋਹਤਾ ਬਾਣੀ ਕਾ ਬੋਹਤਾ ਆਖ ਕੇ ਨਵਾਜਿਆ ਸੀ ਗੁਰੂ ਅਮਰਦਾਸ ਜੀ ਨੇ। ਸਭ ਤੋਂ ਲੰਬਾ ਜੀਵਨ ਕਾਲ ਬਤੀਤ ਕੀਤਾ ਗੁਰੂ ਅਮਰਦਾਸ ਜੀ ਨੇ। ਪਚਾਨਵੇਂ ਸਾਲ ਦੀ ਉਮਰ ਉਹਨਾਂ ਦੇ ਉਹਨਾਂ ਨੇ ਬਤੀਤ ਕੀਤਾ ਜੀਵਨ ਆਪਣਾ। ਮੰਜੀ ਪ੍ਰਥਾ ਦੀ ਉਹਨਾਂ ਨੇ ਸਥਾਪਨਾ ਕੀਤੀ, ਬਾਈ ਮੰਜੀਆਂ ਦੀ ਸਥਾਪਨਾ ਕੀਤੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਸਤੀ ਪ੍ਰਥਾ, ਪਰਦਾ ਪ੍ਰਥਾ, ਜਾਤੀ ਪ੍ਰਥਾ, ਇਹਨਾਂ ਦਾ ਖਾਤਮਾ ਕੀਤਾ ਸੀ। ਕੜਾਹ ਪ੍ਰਸ਼ਾਦ ਦੀ ਪ੍ਰਥਾ ਸ਼ੁਰੂ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ। ਸੋ ਸਾਰੇ ਹੀ ਬੱਚਿਆਂ ਨੂੰ ਮੇਰੀ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਨੂੰ ਆਪਣੀ ਡਾਇਰੀ ਦੇ ਵਿੱਚ ਜਾਂ ਆਪਣੀ ਨੋਟਬੁੱਕ ਦੇ ਵਿੱਚ ਸਾਰੇ ਜਣੇ ਹੀ ਇਸ ਨੂੰ ਨੋਟ ਕਰਦੇ ਜਾਓ। ਮੰਜੀ ਪ੍ਰਥਾ ਦੀ ਸਥਾਪਨਾ ਕੀਤੀ, ਬਾਈ ਮੰਜੀਆਂ ਦੀ ਸਥਾਪਨਾ, ਸਤੀ ਪ੍ਰਥਾ, ਪਰਦਾ ਪ੍ਰਥਾ, ਜਾਤੀ ਪ੍ਰਥਾ ਦਾ ਖਾਤਮਾ ਕੀਤਾ। ਕੜਾਹ ਪ੍ਰਸਾਦ ਦੀ ਪ੍ਰਥਾ ਵੀ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ ਸੀ। ਔਰ ਇਸ ਤੋਂ ਇਲਾਵਾ ਸਿਰਪਾਓ ਸਿਰੋਪਾਓ ਦੀ ਰਸਮ ਆ ਜਿਹੜੀ, ਉਹ ਵੀ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ ਸੀ। ਪਹਿਲਾਂ ਪੰਗਤ ਫਿਰ ਸੰਗਤ ਦਾ ਰੁਝਾਨ ਗੁਰੂ ਅਮਰਦਾਸ ਜੀ ਨੇ ਤੋਰਿਆ। ਤਾਂ ਨੌਂ ਸੌ ਸੱਤ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਗੁਰੂ ਅਮਰਦਾਸ ਜੀ ਦੇ ਨੌਂ ਸੌ ਸੱਤ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਇਹ ਬਹੁਤ ਹੀ ਮਹੱਤਵਪੂਰਨ ਤੁਹਾਡੇ ਪ੍ਰਸ਼ਨ ਹੈ ਜਿਹੜੇ ਇਹ ਬਣਦੇ ਹਨ। ਤੁਹਾਨੂੰ ਪੁੱਛਿਆ ਜਾ ਸਕਦਾ ਹੈ ਪੇਪਰ ਦੇ ਵਿੱਚ ਕਿ ਕੜਾਹ ਪ੍ਰਸ਼ਾਦ ਦੀ ਪ੍ਰਥਾ ਕਿਸ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ ਸੀ, ਤਾਂ ਕੜਾਹ ਪ੍ਰਸ਼ਾਦ ਦੀ ਪ੍ਰਥਾ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ ਸੀ। ਪਹਿਲਾਂ ਪੰਗਤ ਫਿਰ ਸੰਗਤ ਦਾ ਰੁਝਾਨ ਕਿਸ ਨੇ ਤੋਰਿਆ ਸੀ? ਪਹਿਲਾਂ ਪੰਗਤ ਫਿਰ ਸੰਗਤ ਦਾ ਰੁਝਾਨ ਗੁਰੂ ਅਮਰਦਾਸ ਜੀ ਨੇ ਤੋਰਿਆ ਸੀ। ਤਾਂ ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ? ਨੌਂ ਸੌ।